ਜੈਤੋ' ਕੋਟਕਪੂਰਾ ਰੋਡ ਤੇ PRTC ਬੱਸ ਦੇ ਨਾਲ ਟੱਕਰ ਹੋਣ ਕਾਰਨ ਮੋਟਰਸਾਈਕਲ ਸਵਾਰ 2 ਵਿਦਿਆਰਥੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਸੋ ਵਿਦਿਆਰਥੀਆਂ ਨੂੰ ਕੋਟਕਪੂਰਾ ਦੇ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਕੋਟਕਪੂਰਾ ਦੇ ਡਾਕਟਰਾਂ ਦੇ ਵੱਲੋਂ ਮੁੱਢਲੀ ਸਹਾਇਤਾ ਤੋਂ ਬਾਅਦ ਫਰੀਦਕੋਟ ਮੈਡੀਕਲ ਕਾਲਜ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਵਿਦਿਆਰਥੀ ਪਿੰਡ ਰੋੜੀਕਪੂਰਾ ਦੇ ਰਹਿਣ ਵਾਲੇ ਨੇ ਤੇ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਨੇ। ਸੋ ਰੋਜ਼ਾਨਾ ਦੀ ਤਰ੍ਹਾਂ ਪਿੰਡ ਰੋੜੀਕਪੂਰਾ ਤੋਂ ਆਪਣੇ ਸਕੂਲ ਆ ਰਹੇ ਸਨ ਤੇ ਸਕੂਲ ਦਾ ਮੋੜ ਮੁੜਨ ਲੱਗੇ ਤਾਂ ਜੈਤੋ ਤੋਂ ਆ ਰਹੀ PRTC ਦੇ ਬੱਸ ਨੇ ਟੱਕਰ ਮਾਰ ਦਿੱਤੀ। ਸੋ ਬੱਸ ਦੇ ਟੱਕਰ ਕਾਰਨ ਮੋਟਰਸਾਈਕਲ ਸਵਾਰ 2 ਵਿਦਿਆਰਥੀ ਗੰਭੀਰ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਇਸ ਮੌਕੇ ਤੇ ਲੋਕਾਂ ਨੇ ਦੱਸਿਆ ਕਿ ਸਪੀਡ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਕੂਲ ਦਾ ਮੋੜ ਮੁੜਦੇ ਸਮੇਂ ਹਾਦਸਾ ਵਾਪਰਿਆ। ਵਿਦਿਆਰਥੀਆਂ ਨੂੰ PRTC ਦੀ ਬੱਸ ਦੇ ਵੱਲੋਂ ਟੱਕਰ ਮਾਰੀ ਗਈ। ਸੋ ਹਾਦਸੇ ਦੇ ਵਿੱਚ ਇਹ ਦੋਵੇਂ ਵਿਦਿਆਰਥੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ। ਬੱਸ ਦਾ ਡਰਾਈਵਰ ਹੈ ਜੋ ਕਿ ਫਰਾਰ ਦੱਸਿਆ ਜਾ ਰਿਹਾ ਹੈ। ਸੋ ਫਿਲਹਾਲ ਦੋਵੇਂ ਜਿਹੜੇ ਵਿਦਿਆਰਥੀ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਸੋ ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਸੋ ਸਕੂਲ ਦਾ ਮੋੜ ਮੁੜਨ ਵੇਲੇ ਇਹ ਹਾਦਸਾ ਵਾਪਰਿਆ। PRTC ਦੀ ਬੱਸ ਦੇ ਵੱਲੋਂ ਟੱਕਰ ਮਾਰੀ ਗਈ। ਸੋ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਵਿਦਿਆਰਥੀਆਂ ਨੂੰ ਕੋਟਕਪੂਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸਕੂਲ ਦਾ ਮੋੜ ਮੁੜਦੇ ਸਮੇਂ ਹਾਦਸਾ ਵਾਪਰਿਆ ਗੁਰਦਾਸਪੁਰ ਦੇ ਵਿੱਚ।
ਕਹਦੇ ਵੀ ਇਹ 50 ਤੋਂ ਥੱਲੇ ਚੱਲ ਰਹੀਆਂ ਨੇ, ਇਹ 100 ਪਲੱਸ ਹੀ ਚੱਲਦੀਆਂ ਜਦੋਂ ਇਸ ਰੋਡ ਤੇ ਜਾਂਦੀਆਂ। ਵੀ ਰੋਡ ਇਹ ਹੈ ਨਹੀਂ, ਇਹ 80 ਤੋਂ ਵੱਧ ਕਰਨ ਵਾਲਾ, 80 'ਚ ਰਹੂਗੀ, ਲਿਮਟ 'ਚ ਰਹੂਗੀ। ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਵਿੱਚ 60 ਸਵਾਰੀਆਂ ਬੈਠੀਆਂ, ਉਹਨਾਂ ਨੂੰ ਵੀ ਪਰਿਵਾਰ ਉਡੀਕ ਰਿਹਾ ਵੀ ਇਹਨਾਂ ਦਾ ਆਪਦਾ ਵੀ ਪਰਿਵਾਰ ਹੁੰਦਾ ਪਿੱਛੇ। ਇਹਨਾਂ ਨੇ ਇੱਥੇ ਬੱਚੇ ਆ, ਹੁਣ ਅਸੀਂ ਉਧਰ ਕੰਬਾਈਨਾਂ ਚੱਲ ਰਹੀਆਂ ਸੀ, ਸਾਨੂੰ ਪਤਾ ਲੱਗਿਆ, ਇੱਥੇ ਮੈਂ ਲੰਘਦਾ ਵੈਸੇ ਹੀ ਖੜ ਗਿਆ। ਕਹਿੰਦੇ ਆ ਕਿ ਵੀ ਬੱਸ ਵਾਲੇ ਨੂੰ ਕੋਈ ਖਾਲੀ ਰੋਡ ਸੀ, ਕੁਛ ਨਹੀਂ ਸੀ, ਬੱਚੇ ਤਾਂ ਅਕਸਰ ਆਉਂਦੇ ਦਿਸਦੇ ਹੀ ਸੀ, ਉੱਤੋਂ ਦੀ ਚੜਾਤੀ ਬੱਸ ਆ ਫਰਾਰ ਆ। ਹੁਣ ਜਿਹਦਾ ਪਰਿਵਾਰ ਮੂਧਾ ਹੋ ਗਿਆ ਜਾਂ ਕੁਝ ਵੀ ਆ, ਚਲੋ ਰੱਬ ਨਾ ਕਰੇ ਉਹਦੀ ਲੱਤ ਟੁੱਟ ਗਈ, ਲੱਤ ਵੱਲੋਂ ਤਾਂ ਆਰ ਹੀ ਹੋ ਜਾਊਗਾ, ਪਰ ਉਮਰ ਬੱਚਿਆਂ ਦੇ ਮਾਂ ਪਿਓ ਦੇ ਤਾਂ ਅੱਖਾਂ ਦੇ ਮੂਹਰੇ ਹੈਗਾ ਨਾ। ਜੇ ਮਰ ਜਾਂਦਾ ਬੱਸ ਵਾਲਾ ਕਿੱਥੋਂ ਪੂਰਾ ਕਰਕੇ ਦਿੰਦਾ? ਜਿੱਥੇ 150 ਬੱਸ ਆ ਜਾਂ 200 ਬੱਸਾਂ ਉਹਨਾਂ ਦੀਆਂ, ਉਹ ਮੰਨ ਕੇ ਚੱਲੋ 20-10 ਬੱਸਾਂ ਹੋਰ ਵੀ ਪਾ ਸਕਦੇ ਆ। 1-2 ਮਿੰਟਾਂ ਦੇ ਪਿੱਛੇ ਕਿਸੇ ਦਾ ਪਰਿਵਾਰ ਜਮਾਂ ਖਤਮ ਕਰ ਦੇਣਾ, ਇਹ ਕਿੱਥੋਂ ਦਾ ਕਾਨੂੰਨ ਹੈ ਜੀ? ਆਮ ਬੰਦੇ ਵਾਸਤੇ ਤਾਂ ਕਾਨੂੰਨ ਹੈਗਾ, ਪਰ ਬੱਸ ਵਾਲੇ ਵਾਸਤੇ ਕੋਈ ਕਾਨੂੰਨ ਨਹੀਂ ਹੈ ਜੀ। ਕਿ ਇਹੀ ਆ ਵੀ ਆਪਾਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬੱਸਾਂ 2-4 ਜਿੱਥੇ ਹੈਗੀਆਂ, ਇਹਨਾਂ ਦਾ ਵੀ ਲਿਮਟ ਹੋਵੇ, ਵੀ ਬੱਸ ਇੰਨੀ ਲਿਮਟ 'ਚ ਚਲਾਨ ਇਹਨਾਂ ਦਾ ਵੀ ਹੋਣਾ ਚਾਹੀਦਾ।
ਹੁਣੇ ਬਸ ਇੰਟੀਮੇਸ਼ਨ ਮਿਲੀ ਹੈ ਪਬਲਿਕ ਤੋਂ ਜੀ। ਬੱਸ ਵੀ ਜੈਤੋ ਵੱਲੋਂ ਆ ਰਹੀ ਸੀ, ਲੇਕਿਨ ਬੱਚੇ ਵੀ ਜੈਤੋ ਵੱਲੋਂ ਆ ਰਹੇ ਸੀਗੇ ਜੀ। ਤੇ ਅਚਾਨਕ ਕੋਈ ਹਾਦਸਾ ਵਾਪਰਿਆ। ਹਜੇ ਬਿਆਨ ਲਿਖਾਂਗੇ ਕਿ ਹਾਦਸਾ ਵਾਪਰਿਆ, ਕਿਵੇਂ ਵਾਪਰਿਆ ਜੀ, ਇਸ ਬਾਰੇ ਹਜੇ ਚੱਲ ਰਹੀ ਹੈ ਤਫਤੀਸ਼, ਮੌਕੇ ਤੇ ਜਾਊਂਗਾ ਮੈਂ ਹਸਪਤਾਲ 'ਚ ਪੁੱਛਾਂਗੇ ਕਿ ਕੀ ਘਟਨਾ ਕਿਵੇਂ ਵਾਪਰੀ ਹੈ।
ਜੀ। ਆ ਕਿੰਨੇ ਬੱਚੇ ਸੀ ਤੇ ਕਿਸ ਚੀਜ਼ ਦੇ ਉੱਪਰ ਆ ਰਹੇ ਸੀ ਸਰ?
ਦੋ ਬੱਚੇ ਦੱਸ ਰਹੇ ਆ ਹਜੇ ਮੌਕੇ ਮੁਤਾਬਕ, ਦੋ ਬੱਚੇ ਸੀ ਮੋਟਰਸਾਈਕਲ ਤੇ।
ਹਾਂਜੀ, ਕਿੰਨੀਆਂ ਕੁ ਸੱਟਾਂ ਆਈਆਂ ਜੀ ਉਹਨਾਂ ਦੇ?
ਸੱਟਾਂ ਹਜੇ ਇੰਟੀਮੇਸ਼ਨ ਮਿਲੀ ਹੈ ਕਿ ਸ਼ਾਇਦ ਉਹਦੀ ਲੱਤ ਫ੍ਰੈਕਚਰ ਹੈ, ਪਰ ਕਨਫਰਮ ਨਹੀਂ ਹਜੇ, ਸੁਣਨ ਵਾਲਿਆਂ ਤੋਂ, ਜਦੋਂ ਤੱਕ ਆਪ ਨਹੀਂ ਜਾਂਦੇ ਉਦੋਂ ਤੱਕ ਆਪਾਂ ਕੁਝ ਜੋ ਤੱਕ ਕਹਿ ਨਹੀਂ ਸਕਦੇ।
ਜੀ। ਜੀ।
ਹਾਂਜੀ।
ਆ ਉਹ ਗਲਤੀ ਕਿਸ ਦੀ ਦੱਸ ਰਹੇ ਵੀ ਬੱਸ ਵਾਲੇ ਦੀ ਜਾਂ ਬੱਚੇ ਦੀ ਗਲਤੀ?
ਇਹ ਗਲਤੀ ਦਾ ਹਜੇ ਦੇਖੋ ਮੌਕੇ ਤੇ ਬਿਆਨ ਲਿਖਾਂਗੇ, ਪੁੱਛਗਿੱਛ ਕਰਾਂਗੇ ਆਸੇ-ਪਾਸੇ ਤੋਂ ਤੇ ਪਤਾ ਲੱਗੂਗਾ ਹਾਜ਼ਰੀਨ ਦਾ ਜਿਹੜਾ ਬਿਆਨ ਲਿਖਾਉਂਦਾ ਵੀ ਕਿਹਨੇ ਵੇਖਿਆ ਆਪੀ ਮੌਕਾ।
ਹਾਂਜੀ। ਜੀ ਜੀ ਜੀ। ਤੇ ਬੱਸ ਤੇ ਡਰਾਈਵਰ ਤੇ ਕੰਡਕਟਰ ਫਿਲਹਾਲ ਜੀ?
ਉਹ ਡਰਾਈਵਰ ਨੇ ਤਾਂ ਮੇਰੇ ਹਿਸਾਬ ਨਾਲ ਸ਼ਾਇਦ ਉਹ ਪਾਸੇ ਹੋ ਗਿਆ, ਇੱਕ ਵਾਰ ਹੋ ਹੀ ਜਾਂਦਾ ਪਾਸੇ ਬੰਦਾ ਤੇ ਕੋਈ।
ਜੀ ਜੀ ਜੀ।